ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹਾਂ ਚੈਨਲ Mannat Dil Se ਤੇ। ਤੇ ਅੱਜ ਇੱਕ ਨਵੀਂ ਸੋਚ, ਨਵਾਂ ਵਿਸ਼ਾ ਤੇ ਨਵੀਂ ਗੱਲਬਾਤ ਕਰਨ ਲਈ ਤੁਹਾਡੇ ਸਾਹਮਣੇ ਆਏ ਹਾਂ। ਤੇ ਨਵਾਂ ਜਿਹੜਾ ਵਿਸ਼ਾ ਹੈ ਉਹ ਮੇਰੇ ਖਿਆਲ ਨਾਲ ਬਹੁਤ ਘੱਟ ਲੋਕ ਇਸ ਬਾਰੇ ਗੱਲ ਕਰ ਰਹੇ ਆ, ਤੇ ਅਸੀਂ ਸੋਚਿਆ ਕਿ ਚਲੋ ਇਸ ਬਾਰੇ ਗੱਲ ਕਰ ਲੈਂਦੇ ਹਾਂ। ਵਿਸ਼ਾ ਹੈ ਜੀ ਛੋਟੇ ਵੈਂਡਰਸ ਤੇ ਵੱਡੀਆਂ ਦੁਕਾਨਾਂ, ਮਤਲਬ ਛੋਟੇ ਦੁਕਾਨਦਾਰ ਤੇ ਵੱਡੇ ਮਾਲਸ, ਵੱਡੇ ਵੱਡੇ ਸ਼ੋਰੂਮ ਜਿਹੜੇ ਖੁੱਲ ਚੁੱਕੇ ਆ, ਉਹਨਾਂ ਦਾ ਅਸਰ ਸਮਾਜ ਤੇ, ਉਹਨਾਂ ਵਿੱਚ ਕੀ ਫਰਕ ਪੈ ਰਿਹਾ, ਕਿਵੇਂ ਕਮਾਈ ਵਿੱਚ ਉਹਨਾਂ ਦੀ ਫਰਕ ਪੈ ਰਿਹਾ ਵਾ, ਜਾਂ ਕਿਵੇਂ ਲੋਕਾਂ ਤੇ ਉਹ ਅਸਰ ਚੀਜ਼ ਕਰ ਰਹੀ ਆ, ਇਸ ਬਾਰੇ ਗੱਲ ਕਰਾਂਗੇ। ਕਰਦੇ ਹਾਂ ਜੀ ਗੱਲ ਡਾਕਟਰ ਸੁਰਿੰਦਰ ਕੌਰ ਸੋਢੀ ਜੀ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਬਹੁਤ ਬਹੁਤ ਧੰਨਵਾਦ ਤੁਹਾਡਾ ਫਿਰ ਤੋਂ ਸਾਨੂੰ ਟਾਈਮ ਦੇਣ ਲਈ। ਤੇ ਅੱਜ ਇੱਕ ਜਿਹੜਾ ਮੈਡਮ ਕਿੰਨੇ ਦਿਨਾਂ ਤੋਂ ਮੈਨੂੰ ਕਹਿ ਰਿਹਾ ਸੀ ਕਿ ਇਹ ਵਿਸ਼ੇ ਤੇ ਗੱਲ ਕਰੀਏ, ਕਿਉਂਕਿ ਕੋਈ ਵੀ ਨਹੀਂ ਕਰਦਾ ਪਿਆ। ਬਹੁਤ ਸਾਰੇ ਇਨਫਲੂਐਂਸਰ ਜਿਹੜੇ ਵੀਡੀਓਜ਼ ਬਣਾ ਰਹੇ ਨੇ ਤੇ ਪਰ ਇਹ ਦੂਜੀਆਂ ਚੀਜ਼ਾਂ ਤੇ ਬਣਾ ਰਹੇ, ਇਹ ਅਸੀਂ ਵੱਖਰੀ ਚੀਜ਼ ਸੋਚੀ ਸੀ। ਤੇ ਮੈਡਮ ਨੇ ਮੈਨੂੰ ਕਿਹਾ ਕਿ ਇਹ ਚੀਜ਼ ਤੇ ਵੀਡੀਓ ਬਣਾਈਏ। ਤੇ ਮੈਮ, ਸਭ ਤੋਂ ਪਹਿਲਾਂ ਕੀ ਤੁਸੀਂ ਦੱਸੋ ਕਿ ਇਹ ਵੀਡੀਓ ਤੁਹਾਡੇ ਮਨ 'ਚ ਕਿਵੇਂ ਆਈ, ਕੀ ਵਿਚਾਰ ਆਇਆ, ਇਸ ਬਾਰੇ ਵੀ ਦੱਸੋ।
ਇਹਦੇ 'ਚ ਜਦੋਂ ਆਪਾਂ ਨਾ ਮਾਰਕੀਟ ਦੇ ਵਿੱਚੋਂ, ਆਪਣੇ ਘਰ ਤੋਂ ਲੈ ਕੇ ਮਾਰਕੀਟ ਤੱਕ ਜਾਂਦੇ ਆ ਨਾ, ਤੇ ਕਈ ਵਾਰੀ ਬਜ਼ੁਰਗ ਬੈਠੇ ਹੁੰਦੇ ਆ, ਦੁਕਾਨਦਾਰ, ਹਨਾ?
ਹਾਂਜੀ।
ਉਹ ਦੁਕਾਨਦਾਰ ਨਾ ਕਈ ਵਾਰ ਬਾਹਰ ਖੜੇ ਹੁੰਦੇ ਆ ਜਾਂ ਅੰਦਰ ਬੈਠੇ ਹੁੰਦੇ ਆ, ਤੇ ਜਦੋਂ ਆਪਾਂ ਸਲੋਲੀ ਚੱਲੀਏ ਜਾਂ ਕਈ ਦੁਕਾਨਾਂ 'ਚੋਂ ਆਪਾਂ ਗਲੀਆਂ 'ਚੋਂ ਕ੍ਰਾਸ ਕਰਦੇ ਕਰਦੇ ਤੁਰ ਕੇ ਵੀ ਜਾਈਏ ਨਾ, ਉਹ ਦੁਕਾਨਾਂ ਨਾ ਖਾਲੀ ਹੁੰਦੀਆਂ ਨੇ।
ਹਾਂਜੀ। ਹਾਂਜੀ।
ਤੇ ਜਦੋਂ ਆਪਾਂ ਅੱਗੇ ਕਿਤੇ ਜਾਂਦੇ, ਕਿਤੇ ਕੋਈ ਮਾਲ ਨਜ਼ਰ ਆਉਂਦਾ ਜਾਂ ਕੁਛ ਵੀ ਆ, ਉੱਥੇ ਬਾਹਰ ਗੱਡੀਆਂ, ਸਕੂਟਰ, ਮੋਟਰਸਾਈਕਲ, ਈਵਨ ਕਿ ਪਾਰਕਿੰਗ ਦੀ ਵੀ ਜਗ੍ਹਾ ਨਹੀਂ ਹੁੰਦੀ।
ਜਗ੍ਹਾ ਨਹੀਂ ਹੁੰਦੀ, ਹਾਂਜੀ।
ਤਾਂ ਸਵਾਲ ਇਹ ਉੱਠਦਾ ਕਿ ਇਹ ਦੁਕਾਨਦਾਰ ਖਾਲੀ ਹੋ ਕੇ, ਦੁਕਾਨਾਂ ਖਾਲੀ ਹੋ ਕੇ, ਔਰ ਇਹ ਜਿਹੜੇ ਮਾਲਸ ਨੇ ਉਹਦੇ ਅੱਗੇ ਇੰਨਾ ਰਸ਼ ਪਿਆ ਹੁੰਦਾ, ਪਾਰਕਿੰਗ ਲਈ ਜਗ੍ਹਾ ਨਹੀਂ ਹੁੰਦੀ, ਉਹਦਾ ਕਾਰਨ ਕੀ ਆ?
ਹਾਂਜੀ। ਹਾਂਜੀ।
ਠੀਕ ਹੈ।
ਸਮਾਨ ਭਾਵੇਂ ਦੋਵਾਂ ਕੋਲ ਇੱਕੋ ਜਿਹਾ ਹੀ ਹੋਵੇ।
ਇੱਕੋ ਜਿਹਾ ਹੀ ਆ।
ਹਾਂ, ਤੇ ਫਿਰ ਵੀ ਇਹ ਬਿਲਕੁਲ।
ਪਰ ਫਿਰ ਵੀ ਇਹ ਕਿਉਂ ਹੁੰਦਾ ਵਾ? ਠੀਕ ਹੈ, ਵੀ ਉੱਥੇ ਕੀ ਗੱਡੀ ਨਹੀਂ ਲੱਗਦੀ ਸੀ, ਕਿ ਸਕੂਟਰ ਤੇ ਪਾਰਕਿੰਗ ਨਹੀਂ ਸੀ, ਕੀ ਨਹੀਂ ਸੀਗਾ ਕਿ ਆਪਾਂ ਉਹ ਦੁਕਾਨ ਨੂੰ ਛੱਡ ਕੇ ਆਪਾਂ ਉੱਧਰਲੇ ਪਾਸੇ ਜਾ ਰਹੇ ਹਾਂ?
ਠੀਕ।
ਦੂਸਰੇ ਨੰਬਰ ਦੇ ਉੱਪਰ ਜਦੋਂ ਆਪਾਂ ਕਿਸੇ ਵੀ ਸ਼ੋਰੂਮ 'ਚ ਜਾਂਦੇ ਹਾਂ, ਮੰਨ ਲਓ ਆਪਾਂ ਸਟੋਰ 'ਚ ਜਾ ਰਹੇ ਹਾਂ, ਹਨਾ, ਜਿਹੜੇ ਨਵੇਂ ਨਵੇਂ ਸਟੋਰਸ ਖੁੱਲ ਚੁੱਕੇ ਆ, ਉਹਨਾਂ ਸਟੋਰਸ ਦੇ ਵਿੱਚ ਚਾਹ ਪੱਤੀ ਖੰਡ ਹੀ ਆ, ਦਾਲਾਂ ਰੱਖੀਆਂ ਹੋਈਆਂ ਨੇ, ਜਾਂ ਕਹਿ ਲਓ ਡਿਟਰਜੈਂਟ ਪਾਊਡਰ ਆ ਗਏ, ਡੇਲੀ ਰੂਟੀਨ ਦਾ ਸਮਾਨ ਹੋ ਗਿਆ।
ਬਿਲਕੁਲ। ਹਾਂਜੀ। ਡੇਲੀ ਰੂਟੀਨ ਦਾ।
ਤਾਂ ਡੇਲੀ ਰੂਟੀਨ ਦਾ ਸਮਾਨ ਲੈਣ ਲਈ ਇੱਕ ਘਰ ਚੋਂ ਵਿਅਕਤੀ ਜਿਹੜਾ ਹੈ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਸਕੂਟਰ, ਮੋਟਰਸਾਈਕਲ, ਗੱਡੀ ਦੇ ਵਿੱਚ ਉਸ ਤੱਕ ਪਹੁੰਚਦਾ, ਵੱਡੀ ਦੁਕਾਨ ਤੱਕ।
ਹਾਂਜੀ।
ਲੈਣਾ ਕੀ ਆ? ਉਹੀ ਚਾਰ ਚੀਜ਼ਾਂ।
ਬਿਲਕੁਲ।
ਉਹ ਉਹਦੀ ਗਲੀ ਦੇ ਨੁੱਕੜ ਤੇ ਦੁਕਾਨ ਸੀ, ਉੱਥੇ ਵੀ ਮਿਲ ਰਹੀਆਂ ਸੀਗੀਆਂ। ਜੇ ਥੋੜੇ ਜਿਹੇ ਮਾਰਕੀਟ 'ਚ ਜਾਂਦਾ, ਉੱਥੇ ਵੀ ਮਿਲ ਰਹੀਆਂ ਸੀਗੀਆਂ। ਪਰ ਇਹ ਸਾਰਾ ਕੁਝ ਕ੍ਰਾਸ ਕਰਕੇ, ਪੈਟਰੋਲ ਦਾ ਖਰਚਾ ਕਰਕੇ, ਸਭ ਕੁਝ ਕਰਕੇ ਉਹ ਉੱਥੋਂ ਉਹੀ ਚਾਹ ਪੱਤੀ ਖੰਡ ਲੈਣ ਜਾਂਦਾ।
ਜਾਂਦਾ ਹੈ। ਹਾਂਜੀ, ਉਹ ਇਸੇ ਕਹਿ ਕਿ ਉਹ ਸੋਸ਼ਲ ਮੀਡੀਆ ਤੋਂ ਪ੍ਰਭਾਵਿਤ ਹੋ ਜਾਂਦੇ ਲੋਕ।
ਹਾਂ।
ਨਵੀਂ ਗੱਲ ਸੁਣ ਲੈਂਦੇ ਵੀ ਉੱਥੇ ਬੜਾ ਤਗੜਾ ਮਾਲ ਖੁੱਲਾ ਵਾ, ਜਾਂ ਉਹਨਾਂ ਨੇ ਆਹ ਕੀਤਾ ਜਾਂ ਉਹ, ਤਾਂ ਉਹਦੇ ਕਰਕੇ ਲੋਕ ਚੱਲ ਜਾਂਦੇ ਆ।
ਇਹ ਕਿਉਰਿਓਸਿਟੀ ਆ, ਕਰੇਜ਼ ਆ।
ਹਾਂਜੀ।
ਇਹ ਤਾਂ ਚੀਜ਼ਾਂ ਹੈਗੀਆਂ ਹੈਗੀਆਂ ਨੇ।
ਹਾਂਜੀ।
ਪਰ ਉਹ ਇਹ ਚੀਜ਼ ਨਹੀਂ ਦੇਖਦੇ ਕਿ ਤੁਸੀਂ ਜਦੋਂ ਤੁਹਾਡਾ ਬਿੱਲ ਆਉਂਦਾ ਹਨਾ, ਆਨਲਾਈਨ ਬਿੱਲ ਨਿਕਲ ਰਿਹਾ।
ਹਾਂਜੀ। ਬਿਲਕੁਲ।
ਕਿੱਥੇ ਜਦੋਂ ਅਸੀਂ ਜਾਂਦੇ ਸੀਗੇ ਤਾਂ ਅੰਕਲ ਹੁੰਦੇ ਸੀ ਦੁਕਾਨ ਤੇ, ਤੇ ਉਹ ਲਿਖਦੇ ਸੀ, "ਪੁੱਤਰ, ਆਹ 40 ਰੁਪਏ ਕਿੱਲੋ ਖੰਡ ਲਗਾ ਦਿੱਤੀ ਆ, ਇੰਨੇ ਦੀ ਆ ਪੱਤੀ ਆ, ਨਿੱਕੀ ਜਿਹੀ ਸਲਿੱਪ ਬਣਾ ਕੇ ਦੇ ਦੇਣੀ ਤੇ ਓਨੇ 'ਚ ਅਸੀਂ ਜੋੜ ਕਰ ਲੈਣਾ, ਹਾਂਜੀ ਅੰਕਲ ਜੀ ਠੀਕ ਆ।
ਹਾਂਜੀ। ਠੀਕ ਆ।
ਤੇ ਜੇ 100 ਰੁਪਏ ਦਾ, ਅੰਕਲ 90 ਲੈ ਲਓ, ਤਾਂ ਅੰਕਲ ਨੇ 90 ਰੁਪਏ ਵੀ ਲੈ ਲੈਣੇ ਤੇ ਅੰਕਲ ਨੂੰ ਅੱਗੇ ਨਾਲ ਕਹਿ ਦੇਣਾ, ਅੰਕਲ ਟੌਫੀ ਵੀ ਲੈ ਲਈ ਆ।
ਹਾਂਜੀ।
ਅੰਕਲ ਕਹਿਣਾ, ਲੈ ਲਾ ਪੁੱਤਰ, ਕੋਈ ਗੱਲ ਨਹੀਂ।
ਬਿਲਕੁਲ। ਝੁੰਗਾ ਜਿਹਨੂੰ ਕਹਿੰਦੇ ਝੁੰਗਾ ਲੈ ਲੈਂਦੇ ਆ।
ਹਾਂ, ਰੂੰਗਾ ਲੈਣਾ ਹਨਾ।
ਹਾਂਜੀ।
ਤਾਂ then ਜੇ ਆਪਾਂ ਕਿਸੇ ਮਾਲ 'ਚ ਜਾਂਦੇ ਹਾਂ, ਉਹਨਾਂ ਨੇ ਸਾਨੂੰ ਬਿੱਲ ਦੇਤਾ, ਉਸ ਬਿੱਲ ਨੂੰ ਅਸੀਂ ਕਦੇ ਰੀਡ ਨਹੀਂ ਕੀਤਾ, ਸਟੱਡੀ ਨਹੀਂ ਕੀਤਾ ਕਿ ਵੀ ਇਹ ਜਿਹੜੀ ਇੰਨੇ ਦੀ ਚੀਜ਼ ਆਪਾਂ ਨੂੰ ਮਿਲ ਰਹੀ ਆ।
ਹਾਂਜੀ। ਬਿਲਕੁਲ।
ਫਿਰ ਉਸ ਤੋਂ ਬਾਅਦ ਟੋਟਲ ਵੀ ਨਹੀਂ ਚੈੱਕ ਕਰਨਾ।
ਹਾਂਜੀ।
ਔਨਲਾਈਨ ਆਪਾਂ ਪੇਮੈਂਟ ਕੀਤੀ, ਗੂਗਲ ਪੇ ਕੀਤੇ, ਆਪਾਂ ਬਾਹਰ ਆ ਗਏ।
ਹਾਂਜੀ। ਬਿਲਕੁਲ।
ਘਰ ਜਾ ਕੇ ਉਹ ਬਿੱਲ ਪਤਾ ਹੀ ਨਹੀਂ ਹੈ ਕਿੱਥੇ ਆ, ਤੇ ਉਹ ਚੀਨੀ ਚੀਨੀ ਵਾਲੇ ਡੱਬੇ 'ਚ ਪਾਤੀ, ਪੱਤੀ ਪੱਤੀ ਵਾਲੇ ਡੱਬੇ 'ਚ ਪਾਤੀ। ਲੇਕਿਨ ਤੁਸੀਂ ਇਹ ਨਹੀਂ ਦੇਖਿਆ ਕਿ ਉਸ ਰੇਟ ਦਾ ਤੇ ਅੰਕਲ ਦੀ ਰੇਟ ਦਾ, ਜਿਹੜਾ ਸੀ ਆਮ ਦੁਕਾਨਦਾਰ, ਜਿਹੜਾ ਛੋਟੀ ਦੁਕਾਨਦਾਰ ਆ, ਉਹਦੇ ਰੇਟ ਦੇ ਵਿੱਚ ਵੀ ਫਰਕ ਸੀ।
ਹਾਂ, ਆਪਾਂ ਕੰਪੇਅਰ ਹੀ ਨਹੀਂ ਕਰਦੇ, ਤੁਲਨਾ ਹੀ ਨਹੀਂ ਕਰਦੇ ਵੀ ਉਹ ਰੇਟ ਤੇ ਉਹ ਰੇਟ ਦਾ ਕੀ ਫਰਕ ਹੈ ਦੁਕਾਨ ਦਾ।
ਕੰਪੇਅਰ ਨਹੀਂ। ਹਾਂ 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 ਹਾਂ
ਤੇ ਪਰ ਆਪਾਂ ਲੈ ਕੇ ਆ ਜਾਂਦੇ ਹਾਂ, ਜਿੱਦਾਂ ਵੇਖ ਵਿਖਾਈ ਚ ਆਪਾਂ ਲੈ ਕੇ ਆ ਜਾਂਦੇ ਹਾਂ, ਪਰ ਬਿੱਲ ਕਿਤੇ, ਤੁਹਾਡੀ ਗੱਲ ਸੁਣੋ, ਬਿੱਲ ਕਿਤੇ ਤੇ ਸਮਾਨ ਉਹੀ ਜਿਹੜਾ ਦੁਕਾਨ ਤੇ ਮਿਲਣਾ ਸੀ ਉਹੀ, ਪਰ ਫਰਕ ਕਿੱਥੇ ਪੈ ਗਿਆ?
ਹਾਂ ਹਾਂ। ਹੂੰ ਹੂੰ ਫਰਕ ਉਹੀ ਚੀਜ਼ ਦਾ ਪੈ ਗਿਆ ਨਾ ਕਿ ਵੀ ਆਪਾਂ ਇੱਕ ਸਟੇਟਸ ਸ਼ੋਅ ਕੀਤਾ ਵਾ।
ਸਟੇਟਸ ਸ਼ੋਅ ਕੀਤਾ।
ਆਪਾਂ ਗੱਲ ਉੱਥੇ ਸਟੇਟਸ ਤੇ, ਇਸ ਟਾਈਮ ਦੇ ਉੱਪਰ ਇੱਕ ਸਟੇਟਸ ਆ ਵੀ ਅਸੀਂ ਸਟੇਟਸ ਲਈ ਕਹਿੰਦੇ ਆ ਕਿ ਅਸੀਂ ਅੱਜ ਜਿਵੇਂ ਮਦਰ ਆ ਗੱਲ ਕਰ ਰਹੀ ਆ, ਆਪਣੀ ਫਰੈਂਡਸ ਨਾਲ ਗੱਲ ਕਰ ਰਹੀ, ਕਿੱਟੀ ਪਾਰਟੀਜ਼ ਤੇ ਗੱਲਾਂ ਹੁੰਦੀਆਂ ਨੇ ਕਿ ਅਸੀਂ ਗਰੋਸਰੀ ਲੈਣ ਗਏ ਹਨਾ।
ਹਾਂਜੀ। ਹਾਂਜੀ।
ਅਸੀਂ ਕਹਿੰਦੇ, ਸਾਡੀ ਮਾਵਾਂ ਕੀ ਕਹਿੰਦੀਆਂ ਸੀ ਕਿ ਅਸੀਂ ਰਾਸ਼ਨ ਲੈਣ ਗਏ ਹਾਂ, ਹਨਾ, ਰਾਸ਼ਨ ਲੈਣਾ, ਘਰ ਦਾ ਰਾਸ਼ਨ ਖਤਮ ਹੋਇਆ ਆ, ਵੀ ਇਹਦੇ ਪਾਪੇ ਨੂੰ ਕਿਹਾ ਜਾਂ ਪਾਪਾ ਨੂੰ ਕਿਹਾ ਕਿ ਵੀ ਜਾ ਕੇ ਰਾਸ਼ਨ ਲਿਆਓ।
ਰਾਸ਼ਨ ਲੈਣ ਚੱਲੇ ਹਾਂ। ਹਾਂਜੀ। ਬਿਲਕੁਲ। ਹਾਂਜੀ।
ਅੱਜ ਅਸੀਂ ਉਹਦਾ ਵਰਡ ਦੇਤਾ ਗਰੋਸਰੀ। ਤੋਂ Then ਅਸੀਂ ਸੰਡੇ ਫ੍ਰੀ ਹੁੰਦਾ, ਅਸੀਂ ਗਰੋਸਰੀ ਲੈਣ ਫਿਰ ਮਾਲ ਚੱਲੇ ਆ, ਸਟੋਰ ਚੱਲੇ ਆ ਅਸੀਂ ਗਰੋਸਰੀ ਲੈਣ ਲਈ।
ਗਰੋਸਰੀ। ਹਾਂਜੀ। ਬਿਲਕੁਲ।
ਈਵਨ ਕਿ ਆਪਾਂ ਤਰਨਤਾਰਨ ਚ ਰਹਿਣ ਵਾਲੇ ਆ ਤੇ ਗਰੋਸਰੀ ਲੈਣ ਲਈ ਅਸੀਂ ਅੰਮ੍ਰਿਤਸਰ ਜਾਂਦੇ ਪਏ ਆ।
ਡੀ ਮਾਰਟ, ਇਹ ਉਹ ਜੋ ਵੀ ਦੁਕਾਨਾਂ ਵਧੀਆ ਵਧੀਆ ਖੁੱਲੀਆਂ।
ਹਾਂ, ਵੀ ਜੋ ਦੁਕਾਨ ਵੱਡੀਆਂ ਦੁਕਾਨ, ਅਸੀਂ ਵੱਡੀਆਂ ਦੁਕਾਨਾਂ ਨੂੰ ਗਲਤ ਥੋੜਾ ਕਹਿ ਰਹੇ ਹਾਂ।
ਹਾਂਜੀ। ਹਾਂਜੀ।
ਅਸੀਂ ਇਹ ਕਹਿ ਰਹੇ ਹਾਂ ਕਿ ਅਸੀਂ ਛੋਟੀ ਦੁਕਾਨ ਛੱਡ ਕੇ ਅਸੀਂ ਵੱਡੀ ਦੁਕਾਨ ਨੂੰ ਤਰਜੀਹ ਦੇਣ ਲੱਗ ਗਏ।
ਬਿਲਕੁਲ ਬਿਲਕੁਲ।
ਹੂੰ।
ਤੇ ਤੁਹਾਡੇ ਮੁਤਾਬਿਕ ਇਹ ਕਿ ਜੇ ਮਾੜੀਆਂ ਵੱਡੀਆਂ ਵੀ ਨਹੀਂ ਆ, ਚੰਗੀਆਂ ਵੀ ਨਹੀਂ, ਪਰ ਬਰਾਬਰ ਬੈਲੈਂਸ ਰੱਖੋ ਤਾਂ ਕਿ ਜਿਹੜੇ ਛੋਟੇ ਦੁਕਾਨਦਾਰ ਆ ਉਹ ਵੀ ਕੁਛ ਕਮਾ ਸਕਣ, ਉਹਨਾਂ ਨੇ ਵੀ ਘਰ ਤੇ ਅਸਰ ਪਵੇ, ਕੁਛ ਵਧੀਆ ਅਸਰ ਪਵੇ। ਤੇ ਦੂਜਾ ਮੈਨੂੰ ਤੁਹਾਡੇ ਹਿਸਾਬ ਨਾਲ ਇਹ ਚੀਜ਼ ਦਾ ਤੁਸੀਂ ਕਦੀ ਕੋਈ ਇਹੋ ਜਿਹੇ ਨੂੰ ਮਿਲੇ ਕਿ ਜਿਹਨੇ ਤੁਹਾਨੂੰ ਅਸਰ ਇੱਕਦਮ ਕਲੀਅਰ ਦਿਖਾਇਆ ਹੋਵੇ ਵੀ ਹਾਂ ਅਸਰ ਹੈਗਾ ਇਹ ਚੀਜ਼ਾਂ ਦਾ, ਕਿ ਮਾਲ ਦੇ ਵਿੱਚ ਜਾਂ ਛੋਟੇ ਦੁਕਾਨਦਾਰ ਤੇ ਕੋਈ ਅਸਰ ਪੈ ਰਿਹਾ ਵਾ ਤੁਹਾਡੇ ਸਾਹਮਣੇ?
ਮੈਂ ਤੈਨੂੰ ਆਹ ਜਿੱਦ ਕਰ ਰਹੀ ਸੀਗੀ ਹਨਾ ਕਿ ਵੀ ਆਪਾਂ ਵੀਡੀਓ ਬਣਾਉਣੀ, ਵੀਡੀਓ ਬਣਾਉਣੀ ਆ ਹਨਾ।
ਹਾਂਜੀ ਹਾਂਜੀ।
Then ਅਸਰ ਤਾਂ ਪੈਂਦਾ। ਅਸਰ ਕਿਵੇਂ ਪੈਂਦਾ ਕਿ ਸਾਡੇ ਜਿਹੜੇ ਮਾਂ ਬਾਪ ਸੀ ਉਹ ਕਿਸੇ ਦੁਕਾਨ ਤੋਂ ਲੈਂਦੇ ਸੀ, ਸਮਾਨ ਲੈਂਦੇ ਸੀ ਨਾ, ਕੱਪੜੇ ਵਾਲੀ ਦੁਕਾਨ ਤੋਂ ਕੱਪੜਾ ਲਿਆ ਜਾਂਦਾ ਸੀ।
ਹਾਂਜੀ।
ਈਵਨ ਕਿ ਮੈਂ ਕਹਿੰਦੀ ਹਾਂ ਕਿ ਵੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਅਸੀਂ ਆਪਣੇ ਦਾਦਕੇ ਪਰਿਵਾਰ 'ਚ ਜਾਣਾ ਤੇ ਦਾਦਕੇ ਪਰਿਵਾਰ ਦੇ ਵਿੱਚ ਚਾਚੇ ਤਾਇਆਂ ਦੀਆਂ ਕੁੜੀਆਂ ਸਭ ਨੇ ਇਕੱਠੇ ਹੋ ਜਾਣਾ। ਦਾਦਾ ਜੀ ਨੇ ਕੀ ਕਰਨਾ ਕਿ ਇੱਕੋ ਦੁਕਾਨ ਤੇ ਸਾਰੇ ਨਿਆਣੇ ਨੂੰ ਲੈ ਜਾਣਾ, ਉੱਥੇ ਜਾ ਕੇ ਸਾਰਿਆਂ ਨੂੰ ਕੱਪੜੇ ਲੈ ਦੇਣੇ।
ਠੀਕ।
ਇੱਕੋ ਦਰਜੀ ਨੇ ਸਾਰੇ ਕੱਪੜੇ ਉਹ ਸੀ ਦੇਣੇ।
ਹਾਂਜੀ।
ਠੀਕ ਹੈ। ਹੁਣ ਉਹ ਇੱਕ ਦੁਕਾਨਦਾਰ ਸੀ ਜਿਹੜਾ ਦਾਦਾ ਜੀ ਉਹਦੇ ਕੋਲ ਜਾਂਦੇ ਸੀ। ਦਾਦਾ ਜੀ ਦੇ ਕਹਿਣ ਤੇ ਮੇਰੇ ਪਾਪਾ ਵੀ ਉੱਥੇ ਜਾਣ ਲੱਗ ਪਏ।
ਬਿਲਕੁਲ।
ਤੇ ਮੇਰੇ ਪਾਪਾ ਜਾਣ ਲੱਗ ਗਏ ਤੇ ਜਦੋਂ ਮੇਰੀ ਵਾਰੀ ਆਈ ਤੇ ਮੈਂ ਤਾਂ ਫਿਰ ਸੋਸ਼ਲ ਹੋਰ ਪਾਸੇ ਚਲੀ ਗਈ ਕਿ ਵੀ ਮੈਂ ਲੋਕਾਂ ਨੂੰ ਦੇਖ ਦੇਖ ਕੇ ਮੈਂ ਵੀ ਮੌਲਾਂ ਵਾਲੇ ਪਾਸੇ ਜਾਣ ਲੱਗ ਪਈ, ਹਨਾ। ਤਾਂ ਜਦੋਂ ਅਸੀਂ ਉਹ ਦੁਕਾਨਦਾਰਾਂ ਕੋਲ ਜਾਂਦੇ ਹਾਂ, ਦੁਬਾਰਾ ਦੇਖਦੇ ਹਾਂ, ਤੇ ਉਦੋਂ ਪਹਿਲਾਂ ਆਵਾਜ਼ ਪੈਂਦੀ ਹੁੰਦੀ ਸੀਗੀ, "ਹੋਰ ਪੁੱਤ ਠੀਕ ਹੈ? ਡੈਡੀ ਠੀਕ ਆ?
ਹਾਂਜੀ।
ਪਾਪਾ ਜੀ ਦਾ ਕੀ ਹਾਲ ਆ?" ਤੇ ਅੱਜ ਉਹ ਆਵਾਜ਼ਾਂ ਪੈਣੀਆਂ ਜਿਹੜੀਆਂ ਸੀ, ਉਹ ਬੰਦ ਹੋ ਗਈਆਂ ਨੇ।
ਬੰਦ ਹੋ ਗਈਆਂ।
ਕਿਉਂਕਿ ਉਹ ਸਾਨੂੰ ਪਛਾਣਨੋਂ ਬੰਦ ਹੋ ਗਏ ਨੇ, ਪਛਾਣ ਨਹੀਂ ਸਕਦੇ ਗੇ, ਕਿਉਂਕਿ ਅਸੀਂ ਉਹਨਾਂ ਕੋਲ ਜਾਂਦੇ ਹੀ ਨਹੀਂ ਹੈਗੇ।
ਹਾਂਜੀ।
ਉਹਦੇ ਨਾਲ ਕੀ, ਸਮਾਜ ਦੇ ਵਿੱਚ ਅਸੀਂ ਵਿਚਰਦੇ ਸੀ, ਗੱਲਬਾਤ ਕਰਦੇ ਸੀ, ਉਹ ਵੀ ਖਤਮ ਹੋ ਗਈ ਆ।
ਹਾਂਜੀ।
ਤੇ ਉਹ ਬਜ਼ੁਰਗਾਂ ਦੀ ਜਿਹੜੀਆਂ ਉਹ ਰੌਣਕਾਂ ਸੀ, ਉਹ ਵੀ ਖਤਮ ਹੋ ਗਈਆਂ ਨੇ।
ਬਿਲਕੁਲ। ਹੁਣ ਜਿੱਦਾਂ ਇਹੋ ਗੱਲ ਦਾ ਇਹ ਮਤਲਬ ਇਹ ਨਿਕਲਦਾ ਕਿ ਜਿੱਦਾਂ ਲੋਕ ਸੋਸ਼ਲ ਮੀਡੀਆ ਵਾਲੀ ਲੋਕਾਂ ਨਾਲ ਤਾਂ ਜੁੜੀ ਜਾਣ ਡੇ ਆ, ਪਰ ਜਿਹੜੇ ਆਪਣੇ ਆਸ-ਪਾਸ ਦੇ ਲੋਕ ਹੀ, ਜਿਨ੍ਹਾਂ ਦਾ ਉਹਨਾਂ ਨੇ ਦਾਦਿਆਂ ਪੜਦਾਦਿਆਂ ਨਾਲ ਗੱਲਬਾਤ ਰੱਖੀ, ਉਹਨਾਂ ਤੋਂ ਦੂਰ ਹੋਈ ਜਾਂਦੇ ਆ।
ਦੂਰ ਹੋ ਗਏ, ਹਾਂ।
ਕਿ ਜਿੱਦਾਂ ਮੈਡਮ ਨੇ ਪਹਿਲਾਂ ਵੀ ਕਿਹਾ ਕਿ ਜਿੱਦਾਂ ਇੱਕ ਦੁਕਾਨ ਤੇ ਜਾਂਦੇ ਤੇ ਉੱਥੇ ਬਜ਼ੁਰਗ ਇਕੱਠੇ ਹੋ ਗਏ, ਹੋਰ ਨਹੀਂ ਉੱਥੇ ਤਾਸ਼ ਹੀ ਖੇਡੀ ਜਾਂਦੇ ਕਿ ਉਹ ਪਿੰਡ ਦੀਆਂ ਗੱਲਾਂ ਬਾਤਾਂ ਕਰਦੇ ਸੀ, ਪਿੰਡ ਦੇ ਲੋਕ ਦੀ ਜੋ ਵੀ ਸਮੱਸਿਆਵਾਂ ਗੱਲਬਾਤ ਕਰਦੇ ਰਹਿੰਦੇ ਸੀ। ਹੁਣ ਉਹ ਵੀ ਚੀਜ਼ਾਂ ਨਹੀਂ ਹੈਗੀਆਂ, ਠੀਕ ਆ। ਤੇ ਹੁਣ ਅਗਲਾ ਮੈਡਮ ਇਹ ਹੈ ਕਿ ਇਹ ਚੀਜ਼ਾਂ ਦਾ ਹੁਣ ਜਿਹੜਾ ਪ੍ਰਭਾਵ ਪੈਣ ਡਿਆ ਵਾ, ਮੇਨ ਕਾਰਨ ਕੀ ਸੋਚਦੇ ਤੁਸੀਂ?
ਦੇਖੋ, ਜਿਹੜਾ ਪ੍ਰਭਾਵ, ਪਹਿਲਾਂ ਪ੍ਰਭਾਵ ਤੇ ਗੱਲ ਕਰੀਏ, ਜਿਹੜਾ ਪ੍ਰਭਾਵ ਪੈ ਰਿਹਾ ਉਹ ਸਾਡੀ ਯੰਗ ਜਨਰੇਸ਼ਨ ਤੇ ਪੈ ਗਿਆ, ਸਾਡੇ ਬੱਚਿਆਂ ਤੇ ਪੈ ਗਿਆ, ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਦੇ ਤੇ ਵੀ ਪੈ ਗਿਆ।
ਹਾਂਜੀ। ਠੀਕ।
ਹੁਣ ਪ੍ਰਭਾਵ ਤੇ ਜਿਹੜਾ ਇੱਕ ਆਪਾਂ ਨਾਰਮਲ ਆਪਾਂ ਆਲੂ ਪਿਆਜ਼ ਲੈਣੇ ਆ, ਆਲੂ ਪਿਆਜ਼ ਲੈਣ ਲਈ ਆਪਾਂ ਘਰ ਤੋਂ ਤੁਰੇ ਆ, ਅੱਵਲ ਤਾਂ ਕਹਿ ਲਓ ਕਿ ਵੀ ਸਾਡੇ ਘਰ ਆਪਣੀ ਕਲੋਨੀ ਦੇ ਵਿੱਚ ਜਾਂ ਆਪਣੀ ਗਲੀ ਦੇ ਵਿੱਚ ਕੋਈ ਰੇਹੜੀ ਵਾਲਾ ਆਉਂਦਾ, ਆਪਾਂ ਕਵਾਂਗੇ ਆਪਾਂ ਕੀ ਟਾਈਮ ਵੇਸਟ ਕਰਨਾ, ਆਪਾਂ ਕਿਉਂ ਜਾਈਏ, ਆਲੂ ਪਿਆਜ਼ ਤਾਂ ਚਾਹੀਦੇ, ਇੱਥੋਂ ਗਲੀ 'ਚ ਹੀ ਲੈ ਲੈਂਦੇ ਹਾਂ।
ਹਾਂਜੀ। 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 ਲੈ ਲੈਂਦੇ, ਹਾਂਜੀ।
ਠੀਕ ਹੈ। ਹੁਣ ਉਹ ਵਿਚਾਰਾ ਜਿਹੜਾ ਉਹ ਵੇਚਦਾ ਵਾ, ਉਹ 100, 150 ਰੁਪਈਆ, 200 ਰੁਪਏ ਵੱਧ ਤੋਂ ਵੱਧ ਕਮਾਉਂਦਾ ਤੇ ਆਪਣੇ 200 ਰੁਪਏ ਕਮਾ ਕੇ ਆਪਣੇ ਘਰ, ਬਾਲ ਬੱਚੇ ਸਭ ਨੂੰ ਪਾਲਦਾ ਪਿਆ।
ਹਾਂਜੀ।
ਦੂਜੇ ਨੰਬਰ ਦੇ ਉੱਪਰ ਫੇਰ ਜਦੋਂ ਅਸੀਂ ਸੜਕ ਤੇ ਮੋੜ ਤੇ ਜਾਂਦੇ ਹਾਂ ਤਾਂ ਉੱਥੇ ਵੀ ਗਲੀਆਂ, ਉੱਥੇ ਵੀ ਖੜੇ ਹੁੰਦੇ ਆ, ਜਾਂ ਛੋਟੇ ਵੈਂਡਰਸ ਹੁੰਦੇ ਆ ਜਿਹੜੇ ਸਬਜ਼ੀਆਂ ਵੇਚਦੇ ਆ, ਉਹਨਾਂ ਕੋਲ ਵੀ ਅਸੀਂ ਉਹ ਚੀਜ਼ ਲੈ ਸਕਦੇ ਹਾਂ।
ਹਾਂਜੀ। ਲੈ ਸਕਦੇ ਹਾਂ।
ਪਰ ਅਸੀਂ ਸਾਰੇ ਕ੍ਰਾਸ ਕਰਕੇ ਕਿੱਥੇ ਜਾ ਰਹੇ ਹਾਂ? ਉਸ ਮਾਲ 'ਚ ਹੀ ਜਾ ਰਹੇ ਹਾਂ।
ਹਾਂਜੀ।
ਆਪਾਂ ਉੱਥੋਂ ਗਰੋਸਰੀ ਲੈਣੀ ਆ, ਗਰੋਸਰੀ ਤਾਂ ਲੈਣੀ ਨਹੀਂ ਗੀ, ਹੁਣ ਆਪਾਂ ਆਲੂ ਪਿਆਜ਼ ਲੈਣ ਲਈ ਵੀ ਉੱਥੇ ਜਾ ਰਹੇ ਹਾਂ।
ਉੱਥੇ ਜਾ ਰਹੇ ਹਾਂ।
ਉਹਦੇ ਨਾਲ ਕੀ ਹੋਇਆ ਕਿ ਜਿਹੜਾ ਇਹ ਇਹਨਾਂ ਦੀ ਜਿਹੜਾ ਕੰਮ ਤੇ ਅਸਰ ਪੈ ਗਿਆ। ਅਸਰ ਪੈਣ ਨਾਲ ਕੀ ਹੋਊਗਾ? ਆਉਣ ਵਾਲਾ ਟਾਈਮ ਲੈ ਲਓ ਹੁਣ।
ਹਾਂਜੀ।
ਪਹਿਲੀ ਗੱਲ ਤਾਂ ਹੈਗੀ ਹੈ ਕਿ ਵੀ ਜਦੋਂ ਉਹ 100, 150 ਵੀ ਨਹੀਂ ਕਮਾਉਣਗੇ, 50 ਰੁਪਏ ਕਮਾਉਣਗੇ, ਤਾਂ ਉਹਦੇ ਨਾਲ ਉਹ ਘਰ ਦੀ ਰੋਟੀ ਚੱਲਣੀ ਔਖੀ ਆ।
ਹਾਂਜੀ। ਔਖੀ ਹੋ ਜਾਏਗੀ।
ਤੇ ਬੱਚਿਆਂ ਦਾ ਭਵਿੱਖ ਨਹੀਂ ਬਣਨਾ, ਕਿਉਂਕਿ ਬੱਚੇ ਸਕੂਲ ਨਹੀਂ ਜਾਣਗੇ, ਕਿਉਂਕਿ ਪੜ੍ਹਾਈ ਤੇ ਉਸ ਚੀਜ਼ ਦਾ ਅਸਰ ਹੋ ਗਿਆ, ਕਿਉਂਕਿ ਉਹਨਾਂ ਕੋਲ ਫੀਸਾਂ ਜੋਗੇ ਪੈਸੇ ਨਹੀਂ ਬਚਣਗੇ।
ਹਾਂਜੀ, ਨਹੀਂ ਬਣੀਆਂ।
ਅਸੀਂ ਹੁਣ ਕਹਿੰਦੇ ਪਏ ਅਸੀਂ ਬੇਰੁਜ਼ਗਾਰੀ ਦੂਰ ਕਰਨੀ ਹੈ, ਬੇਰੁਜ਼ਗਾਰੀ ਦੂਰ ਕਰਨੀ ਹੈ, ਨਸ਼ੇ ਦੂਰ ਕਰਨੇ ਆ, ਤੇ ਹੁਣ ਅਸੀਂ ਆਪਣੇ ਆਪ ਹੀ ਬੇਰੁਜ਼ਗਾਰੀ ਲੈ ਕੇ ਆ ਰਹੇ ਹਾਂ, ਆਪਣੇ ਆਪ ਹੀ ਨਸ਼ੇ ਲੈ ਕੇ ਆ ਰਹੇ ਹਾਂ, ਕਿਉਂਕਿ ਉਹ ਡਿਪਰੈਸ਼ਨ 'ਚ ਪੇਸ਼ੈਂਟ ਜਾਊਗਾ, ਜਿਹੜਾ ਵੈਂਡਰ ਹੋਊਗਾ ਉਹ ਡਿਪਰੈਸ਼ਨ 'ਚ ਜਾਊਗਾ ਕਿ ਮੈਂ ਅੱਜ ਇੱਕ ਦਿਨ ਦਾ 100 ਰੁਪਏ ਹੀ ਕਮਾਇਆ ਤੇ 100 ਰੁਪਏ ਦੇ ਵਿੱਚ ਮੈਂ ਘਰ ਦਾ ਗੁਜ਼ਾਰਾ ਕਿਵੇਂ ਕਰਾਂ?
ਹਾਂਜੀ। ਹਾਂਜੀ। ਕਿਵੇਂ ਕਰਾਂ?
ਹੁਣ ਉਹਦੇ ਘਰ 'ਚ ਸ਼ਾਇਦ ਦੋ ਬਜ਼ੁਰਗ ਵੀ ਹੋਣਗੇ ਜਿਨ੍ਹਾਂ ਦਾ ਰੋਟੀ ਦਾ ਖਰਚਾ ਤਾਂ ਹੈਗਾ, ਕਈ ਵਾਰੀ ਮੈਡੀਕਲ ਵੀ ਖਰਚਾ ਹੋਊਗਾ।
ਬਿਲਕੁਲ।
ਦੋ ਬੱਚੇ ਹੋਣਗੇ, ਉਹਨਾਂ ਦੀ ਫੀਸਾਂ ਦਾ ਖਰਚਾ ਆ ਗਿਆ। ਉਸ ਤੋਂ ਬਾਅਦ ਵਿੱਚ ਕਹਿ ਲਓ ਕਿ ਬਿੱਲ ਦਾ ਬਿੱਲ, ਹਰ ਚੀਜ਼ ਖਰਚਾ ਲੈ ਲਓ ਕਿ ਵੀ ਇੱਕ ਦਿਨ 'ਚ ਅਗਰ 100 ਰੁਪਏ ਕਮਾ ਰਹੇ ਆ ਤੇ ਇੱਕ ਮਹੀਨੇ ਦਾ 3000 ਰੁਪਏ ਕਮਾ ਰਹੇ ਆ।
ਬਿਲਕੁਲ।
ਤਾਂ 3000 'ਚ ਕਿੱਥੇ ਗੁਜ਼ਾਰੇ ਹੁੰਦੇ ਆ?
ਤੇ ਉਹ ਡਿਪਰੈਸ਼ਨ 'ਚ ਜਾਏਗਾ ਤਾਂ ਡਿਪਰੈਸ਼ਨ 'ਚ ਕਿਤੇ ਨਾ ਕਿਤੇ ਉਹ ਗੋਲੀ ਖਾਏਗਾ, ਕੋਈ ਨਸ਼ਾ ਕਰੇਗਾ, ਉਹਦੇ ਨਾਲ ਕੀ ਹੋਏਗਾ, ਉਹਦੇ ਘਰ ਦਾ ਸਾਰਾ ਸਿਸਟਮ ਖਰਾਬ ਹੋ ਜਾਏਗਾ।
ਖਰਾਬ ਹੋ ਜਾਏਗਾ।
ਤੇ ਇਹਦੇ ਨਾਲੋਂ ਬੈਟਰ ਕੀ ਹੈ ਕਿ ਵੀ ਮੈਂ ਇਹੀ ਕਹੂੰਗੀ ਕਿ ਵੀ ਆਪਾਂ ਆਉਣ ਵਾਲੇ ਭਵਿੱਖ ਨੂੰ ਬਚਾਉਣ ਦੇ ਲਈ, ਤੇ ਆਪਾਂ ਕਹਿੰਦੇ ਆ ਮੁਹਿੰਮਾਂ ਚਲਾ ਰਹੇ, ਨਸ਼ੇ ਛੱਡ ਦਿਓ ਜੀ, ਇਹ ਕਰ ਦਿਓ, ਉਹ ਕਰ ਦਿਓ, ਇਹਦੇ ਨਾਲ ਬੈਟਰ ਨਹੀਂ ਹੈਗਾ ਕਿ ਵੀ ਥੋੜਾ ਬਹੁਤ ਇੰਪਰੂਵਮੈਂਟ ਜਿਹੜੀ ਹੈਗੀ ਆਪਾਂ ਆਪਣੀ ਗਲੀ ਗੁਆਂਢ ਤੇ ਕਰ ਲੈਣੀ?
ਹਾਂਜੀ, ਗਲੀ ਗੁਆਂਢ ਤੋਂ ਸ਼ੁਰੂ ਕਰ ਲਈਏ, ਕਿਉਂਕਿ ਜਿੱਦਾਂ ਤੁਸੀਂ ਕਿਹਾ ਕਿ ਜਿਹੜੇ ਨਸ਼ੇ ਵਧਣ ਡਏ ਆ, ਅਨਇੰਪਲੋਇਮੈਂਟ ਵਧਣ ਡਈ ਆ, ਇਹਦੇ ਵਿੱਚ ਕਿਸੇ ਤਰ੍ਹਾਂ ਆਪਾਂ ਵੀ ਇਨਡਾਇਰੈਕਟਲੀ ਆਪਾਂ ਵੀ ਭਾਗੀਦਾਰ ਹੋ ਜਾਂਦੇ ਆ, ਕਿਉਂਕਿ ਆਪਾਂ, ਹਾਂ ਬਿਲਕੁਲ, ਆਪਾਂ ਹਰ ਇੱਕ ਬੰਦਾ ਉਹ ਭਾਗੀਦਾਰ ਆ ਜਿਹੜਾ ਉਹਨਾਂ ਚੀਜ਼ਾਂ ਨੂੰ ਤਵੱਜੋ ਨਾ ਦੇ ਕੇ ਵੱਡੀਆਂ ਚੀਜ਼ਾਂ ਵੱਲ ਭੱਜਦਾ ਵਾ।
ਹੂੰ ਹੂੰ ਭਾਗੀਦਾਰ ਹੈਗੇ ਆ, ਹੈਗੇ ਆ। ਹੂੰ ਹੂੰ
ਜਾਓ ਉਧਰ ਵੀ ਜਾਓ, ਠੀਕ ਆ, ਪਰ ਬੈਲੈਂਸ ਰੱਖ ਕੇ ਜਾਓ ਕਿ ਇਹ ਨਹੀਂ ਕਿ ਸਾਰਾ ਮਹੀਨਾ ਵੱਡੇ ਕੋਹਲੀ 'ਚ ਵੱਡੀ ਦੁਕਾਨ ਤੇ ਚਲ ਗਏ, ਕੋਈ ਛੋਟਾ ਮੋਟਾ ਛੋਟੀਆਂ ਦੁਕਾਨਾਂ, ਛੋਟੇ ਵੈਂਡਰਸ ਆ, ਉਹਨਾਂ ਕੋਲ ਵੀ ਖਰੀਦਣਾ ਚਾਹੀਦਾ ਵਾ।
ਹੂੰ
ਠੀਕ ਆ। ਕੱਪੜੇ ਲੱਤੇ ਬਾਰੇ ਤੁਸੀਂ ਕੁਛ ਟਿੱਪਣੀ ਕਰਨਾ ਚਾਹੋਗੇ ਕਿ ਲੀੜੇ ਲੱਤਿਆਂ ਵਾਲੀ ਕੋਈ ਫਰਕ ਪੈਂਦਾ ਪ੍ਰਾਈਸ ਦਾ ਜਾਂ ਕੁਆਲਿਟੀ ਦਾ ਵੱਡੀਆਂ ਦੁਕਾਨਾਂ?
ਦੇਖੋ, ਹੁਣ ਜਿਹੜਾ ਕੱਪੜਾ ਨਾ, ਉਹ ਆਪਾਂ ਦੇਖ ਪਰਖ ਕੇ ਲੈਣਾ, ਖਾਣ ਪੀਣ ਵਾਲੀ ਚੀਜ਼ ਆਪਾਂ ਦੇਖ ਪਰਖ ਕੇ ਲੈਣੀ ਆ, ਹਨਾ?
ਹਾਂਜੀ ਹਾਂਜੀ ਹਾਂਜੀ
ਕਿਉਂਕਿ ਜਿਹੜਾ ਕੱਪੜਾ ਹੈਗਾ ਤੁਹਾਨੂੰ ਪਤਾ 500, 1000, 2000 ਤੋਂ ਤਾਂ ਸਟਾਰਟਿੰਗ ਹੁੰਦੀ ਆ, ਕੋਈ 50-100 ਰੁਪਏ ਤੋਂ ਚੀਜ਼ ਹੈ ਨਹੀਂ ਇਹ।
ਹਾਂਜੀ, ਬਿਲਕੁਲ।
ਜਦੋਂ ਅਸੀਂ YouTube 'ਤੇ ਜਾਂ Instagram 'ਤੇ ਜਾਂ Snapchat 'ਤੇ ਕਿਤੇ ਨਾ ਕਿਤੇ ਵੀਡੀਓਜ਼ ਵਗੈਰਾ ਦੇਖਦੇ ਹਾਂ, ਇੱਕਦਮ ਹੁਣ ਤੁਸੀਂ ਕਿਹਾ ਕਿ ਮੈਂ ਵੀਡੀਓ ਦੇਖੀ, ਦੇਖੋ ਹੁਣ ਯੂਕੇ ਜਾਣਾ ਸੀਗਾ, ਇੱਕ ਕਰੇਜ਼ ਸੀਗਾ ਕਿ ਇਹਨੂੰ ਵਧੀਆ ਤੋਂ ਵਧੀਆ ਕੱਪੜਾ ਲੈ ਕੇ ਦੇਈਏ, ਲੁਧਿਆਣੇ ਦਾ ਨਾਮ ਲਿਆ, ਲੁਧਿਆਣਾ ਹੌਜਰੀ ਆ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਕੱਪੜੇ ਲੈ ਕੇ। ਹਾਂਜੀ ਹਾਂਜੀ,
ਤੁਸੀਂ ਉਸ 'ਤੇ ਇੱਕ ਪਹਿਲਾਂ ਇੱਥੋਂ ਟ੍ਰੇਨ ਲੈ ਕੇ ਤੁਸੀਂ ਗਏ, ਪੂਰਾ ਇੱਕ ਦਿਨ ਖਰਾਬ ਕੀਤਾ, ਗਲੀਆਂ ਗੁਲੀਆਂ ਚੋਂ ਪੁੱਛਦੇ ਪਛਾਣਦੇ ਤੱਕ ਪਹੁੰਚੇ, ਤੁਹਾਨੂੰ ਉੱਥੇ ਕੁਛ ਨਹੀਂ ਮਿਲਿਆ।
ਬਿਲਕੁਲ। ਨਾ।
ਸਿਰਫ ਇਸੇ 'ਚ ਤੁਸੀਂ ਪਰੇਸ਼ਾਨ ਹੋ ਗਏ ਕਿ ਨਾ ਹੀ ਦੇਖਦੇ ਤੇ ਨਾ ਹੀ ਜਾਂਦੇ, ਤੇ ਕੋਈ ਇੱਥੇ ਅੰਮ੍ਰਿਤਸਰ ਚਲ ਜਾਣਾ ਸੀ, ਅੰਮ੍ਰਿਤਸਰ ਚੋਂ ਕਿਸੇ ਮਾਲ 'ਚੋਂ ਆਪਾਂ ਲੈ ਲੈਣੀਆਂ ਸੀ।
ਤੇ ਨਾ ਹੀ ਜਾਂਦੇ। ਹਾਂਜੀ, ਬਿਲਕੁਲ ਬਿਲਕੁਲ।
ਹੁਣ ਦੇਖੋ, ਜਿਹੜੀਆਂ ਕੰਪਨੀਜ਼ ਆ ਰਹੀਆਂ, ਮਲਟੀਨੈਸ਼ਨਲ ਕੰਪਨੀਜ਼ ਆ, ਬ੍ਰਾਂਡ ਜਿਹੜੇ ਹੈਗੇ ਆ ਉਹ ਬਾਹਰਲੇ ਬ੍ਰਾਂਡ ਇੱਥੇ ਆਏ, ਤੇ ਮਹਾਤਮਾ ਗਾਂਧੀ ਨੇ ਤਾਂ ਖਾਦੀ ਸ਼ੁਰੂ ਕੀਤੀ ਸੀ।
ਹਾਂਜੀ, ਬਿਲਕੁਲ ਬਿਲਕੁਲ।
ਜੇ ਹੁਣ ਉਹੀ ਗੱਲ ਫੇਰ ਆ ਗਈ ਕਿ ਅਗਰ ਛੋਟੇ ਵੈਂਡਰ ਕੋਲ ਅਸੀਂ ਜਾਂਦੇ, ਅਸੀਂ ਕੋਈ ਕੱਪੜਾ ਲੈ ਲੈਂਦੇ, ਸਾਨੂੰ ਪਸੰਦ ਨਾ ਆਉਂਦਾ, ਅਸੀਂ ਦੂਜੇ ਦਿਨ ਜਾ ਕੇ ਵਾਪਸ ਵੀ ਕਰਦੇ, ਅੰਕਲ ਜੀ ਆ ਛੋਟਾ, ਅੰਕਲ ਜੀ ਵੱਡਾ, ਰੰਗ ਸਹੀ ਨਹੀਂ ਸੀ, ਤਾਂ ਆਪਾਂ ਉਹ ਗੱਲ ਵੀ ਕਰ ਸਕਦੇ ਸੀਗੇ।
ਹੂੰ, ਹਾਂਜੀ ਹਾਂਜੀ, ਵੱਡਾ ਹੈ, ਬਿਲਕੁਲ ਬਿਲਕੁਲ। ਹਾਂਜੀ
ਪਰ ਉੱਥੇ ਜਦੋਂ ਤੁਸੀਂ ਕਿਸੇ ਮਾਲ 'ਚ ਜਾਂਦੇ ਹੋ, ਪਹਿਲਾਂ ਤਾਂ ਤੁਸੀਂ ਚੀਜ਼ ਲੈ ਲਈ, ਬਿੱਲ ਲੈ ਕੇ ਘਰ ਆ ਗਏ, ਪਾ ਕੇ ਦੇਖਿਆ ਛੋਟਾ ਸੀ, ਅਗਲੇ ਦਿਨ ਟਾਈਮ ਕੱਢ ਕੇ ਫੇਰ ਆਪਾਂ ਪਹੁੰਚੇ, ਉੱਥੇ ਜਾ ਕੇ ਉਹਨਾਂ ਨੇ ਕਿਹਾ ਨਹੀਂ ਨਹੀਂ ਜੀ, ਇਹ ਰੂਲਸ ਰੈਗੂਲੇਸ਼ਨਸ ਦੇ ਅਕੋਰਡਿੰਗ ਹੀ ਇਹ ਕੱਪੜਾ ਵਾਪਸ ਨਹੀਂ ਹੋਏਗਾ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ। ਹਾਂ, ਕਿਉਂਕਿ ਟਰਮ ਕੰਡੀਸ਼ਨ ਆਪਾਂ ਪੜ੍ਹਦੇ ਨਹੀਂ ਆ, ਉਦਾਂ ਹੀ ਚੱਲ ਜਾਂਦੇ ਹਾਂ।
ਟਰਮਸ ਐਂਡ ਕੰਡੀਸ਼ਨ ਤਾਂ ਪੜ੍ਹੀਆਂ ਨਹੀਂ ਗੀਆਂ।
ਹਾਂਜੀ
ਉਹਨਾਂ ਨੇ ਕਿਹਾ ਵੀ ਇਹ ਤਾਂ ਨਿਊ ਅਰਾਈਵਲਸ ਜਿਹੜੇ ਆਏ ਆ ਨਾ, ਇਹ ਉਹਨਾਂ 'ਚ ਨਹੀਂ, ਇਹ ਤਾਂ ਸਾਡਾ ਪੁਰਾਣਾ ਸਟਾਕ ਅਸੀਂ ਕੱਢਿਆ, ਉਹ 'ਚ ਸਟਾਕ ਕਲੀਅਰੈਂਸ ਸੇਲ ਸੀ।
ਹਾਂਜੀ, ਠੀਕ।
ਹਾਂਜੀ, ਹੁਣ ਉੱਥੇ ਜਾ ਕੇ ਹੁਣ ਅਸੀਂ ਉੱਥੇ ਕੋਈ ਸਵਾਲ ਜਵਾਬ ਨਹੀਂ ਕਰ ਸਕਦੇ, ਅਸੀਂ ਬੋਲ ਨਹੀਂ ਸਕਦੇ ਗੇ, ਅਸੀਂ ਕੁਛ ਨਹੀਂ ਕਰ ਸਕਦੇ, ਚੁੱਪਚਾਪ ਉਸੇ ਕੱਪੜੇ ਲੈ ਕੇ ਵਾਪਸ ਆਵਾਂਗੇ। ਨਾ ਉਹ ਛੋਟੇ ਭੈਣ ਭਰਾ ਦੇ ਕੰਮ ਆਏ, ਨਾ ਮੇਰੇ ਆਏ ਆ, ਉਹ ਕਹਿ ਲਓ ਕਿ ਵੀ ਰੱਖਤਾ ਸੰਭਾਲਤਾ, ਪੈਸੇ ਵੇਸਟ ਹੋ ਗਏ।
ਹਾਂਜੀ,
ਅਗਰ ਆਪਾਂ ਉਸੇ ਥਾਂ ਤੇ, ਉਹਦੀ ਜਗ੍ਹਾ ਤੇ ਛੋਟੇ ਦੁਕਾਨਦਾਰ ਕੋਲ ਚਲੇ ਜਾਂਦੇ, ਜਿੱਥੇ ਸਾਡੇ ਕਿਤੇ ਫਾਦਰ ਸਾਹਿਬ ਜਾਂ ਦਾਦਾ ਦਾਦੀ ਜਾਂ ਕੋਈ ਗਏ ਸੀ ਜਾਂ ਸਾਡੇ ਨਾਰਮਲ ਜਾਣ ਪਛਾਣ ਦੇ ਹੁੰਦੇ, ਉੱਥੇ ਚਲੇ ਜਾਂਦੇ ਤਾਂ ਉੱਥੇ ਉਹ ਦੁਕਾਨਦਾਰ ਨਾਲ ਗੱਲ ਪਹਿਲਾਂ ਕਰਦੇ ਵੀ ਭਾਈ, ਜੇ ਪਸੰਦ ਨਾ ਆਇਆ ਜਾਂ ਨਾ ਪੂਰਾ ਆਇਆ, ਕੀ ਇਹਨੂੰ ਅਸੀਂ ਕੱਲ ਬਦਲ ਸਕਦੇ ਆ?
ਆਂਢ ਗੁਆਂਢ ਚ
ਉਹਨੇ ਕਹਿਣਾ ਸੀ, ਹਾਂਜੀ ਭਾਜੀ, ਕੋਈ ਗੱਲ ਨਹੀਂ, ਫਿਰ ਕੀ, ਇੱਕੋ ਸ਼ਹਿਰ ਤੇ ਰਹਿਣ ਵਾਲੇ ਆਪਾਂ।
ਹਾਂਜੀ, ਉਹ ਕਈ ਵਾਰ ਕਹਿ ਦਿੰਦੇ ਦੁਕਾਨਦਾਰ, ਇੱਥੇ ਬੈਠੇ, ਕੋਈ ਗੱਲ ਨਹੀਂ, ਆ ਜਾਓ।
ਕੋਈ ਗੱਲ ਨਹੀਂ, ਆ ਜਾਓ। ਦੂਜੇ ਦਿਨ ਆਪਾਂ ਜਾਂਦੇ, ਸ਼ਾਇਦ ਆਪਾਂ ਇੱਕ ਕੱਪੜਾ ਚੇਂਜ ਕਰਕੇ ਦੋ ਹੋਰ ਲਿਆਉਂਦੇ। ਪਰ ਉੱਥੇ ਸਾਡਾ ਮਨ ਤਾਂ ਟੁੱਟ ਗਿਆ।
ਮਨ ਟੁੱਟ
ਪਰ ਆਪਾਂ ਜਿਹੜੀ ਉੱਥੇ ਦੀ ਜਿਹੜੀ ਸ਼ਾਪਿੰਗ ਸੀ, ਉਹ 5-7 ਹਜ਼ਾਰ ਦੀ ਕਰ ਲਈ। ਠੀਕ ਹੈ ਨਾ? ਹੁਣ ਇਹ ਕਰਨ ਤੋਂ ਬਾਅਦ ਵਿੱਚ ਫਿਰ ਦੁਬਾਰਾ ਥੋੜੇ ਟਾਈਮ ਬਾਅਦ ਫਿਰ ਦਿਮਾਗ ਦੇ ਵਿੱਚ ਇੱਕ ਇਹੋ ਜਿਹਾ ਭੂਤ ਜਿਹਾ ਸਵਾਰ ਹੁੰਦਾ, ਉਹ ਫਲਾਣੇ ਮਾਲ 'ਚ ਸੇਲ ਲੱਗੀ, ਹੁਣ ਉੱਥੇ ਫਿਰ ਚਲ ਜਾਂਦੇ।
ਉੱਥੇ ਫੇਰ ਚੱਲ ਜਾਂਦੇ।
ਫਿਰ ਵੀ ਨਹੀਂ ਆਪਾਂ ਨੂੰ ਅਕਲ ਆਉਂਦੀ ਕਿ ਨਹੀਂ, ਇਹਨਾਂ 'ਚ ਨਹੀਂ ਜਾਣਾਗਾ। ਹੁਣ ਕੱਲ ਦੀ ਗੱਲ ਆ ਕਿ ਕੱਲ ਅਸੀਂ ਟ੍ਰੈਂਡਸ ਵੱਲ ਦੇ ਗਏ ਸੀਗੇ। ਨਵਾਂ ਖੁੱਲਿਆ ਸੀ ਸ਼ੋਰੂਮ, ਗਏ, ਭਾਵੁਕ ਹੋ ਕੇ ਚਲੇ ਗਏ ਵੀ ਚਲੋ ਜਾ ਕੇ ਦੇਖਦੇ ਕੀ ਹੈ ਉੱਥੇ। ਡਰੈਸਸ ਪਸੰਦ ਕੀਤੀਆਂ, ਉਹਨਾਂ ਨੇ ਸਾਨੂੰ ਅੱਗੇ ਨਾ 500 ਰੁਪਏ ਦਾ ਇੱਕ ਕੂਪਨ ਦਿੱਤਾ।
ਅੱਛਾ ਜੀ।
2000 ਦੀ ਸ਼ਾਪਿੰਗ ਤੋਂ ਬਾਅਦ ਕਹਿੰਦੇ 500 ਰੁਪਏ ਦਾ ਜੀ ਕੂਪਨ ਆ। ਮੈਂ ਕਿਹਾ ਜੀ ਇਹਦਾ ਕੀ ਕਰਨਾ? ਮੈਂ ਕਿਹਾ, ਕਹਿੰਦਾ ਜੀ ਅਗਲੀ ਵਾਰ ਜਦੋਂ ਸ਼ਾਪਿੰਗ ਕਰਨ ਆਉਂਗੇ ਤਾਂ ਅਗਰ ਤੁਸੀਂ 2000 ਦੀ ਸ਼ਾਪਿੰਗ ਕਰਦੇ ਹੋ, ਤੁਸੀਂ ਮੈਨੂੰ 1500 ਰੁਪਏ ਦੇਣਾ।
ਠੀਕ ਆ।
ਜਾਣੀ ਕਿ ਹੁਣ ਉਹ ਦਿਮਾਗ ਦੇ ਵਿੱਚ ਇੱਕ ਚੀਜ਼ ਆ ਗਈ ਕਿ ਵੀ ਇਹ ਕੂਪਨ ਸਾਂਭ ਲਈਏ, ਵੀ ਅਗਲੀ ਵਾਰ ਜਦੋਂ ਜਾਵਾਂਗੇ ਤਾਂ 500 ਰੁਪਇਆ ਦਾ ਕੂਪਨ ਦੇ ਕੇ 2000 ਦੀ ਸ਼ਾਪਿੰਗ ਕਰਕੇ ਆਵਾਂਗੇ, ਹਨਾ? ਹੁਣ ਉਹ ਦੁਕਾਨਦਾਰ ਨਾਲ ਉਸੇ ਨਾਲ ਆਪਾਂ ਬੰਨੇ ਗਏ।
ਬਿਲਕੁਲ, ਉਹ ਮਾਰਕੀਟਿੰਗ ਸਟ੍ਰੈਟਜੀ ਕੰਮ ਕਰ ਗਈ ਉਹਨਾਂ ਦੀ।
ਹਾਂ, ਤੇ ਉਹ ਦਿਮਾਗ 'ਚੋਂ ਬੈਠ ਗਈ ਚੀਜ਼, ਚਲੋ ਠੀਕ ਆ, ਕਿਤੇ ਨਾ ਕਿਤੇ ਵੀ ਅੱਜ ਆਪਾਂ ਇਕੱਠੇ ਬੈਠੇ ਆ, ਆਪਾਂ ਗੱਲਬਾਤ ਕਰ ਰਹੇ ਆ, ਸ਼ਾਇਦ ਆਪਾਂ ਨਾ ਜਾਈਏ, ਪਰ ਸਾਡੇ ਵਰਗੇ ਕਿੰਨੇ ਹੀ ਲੋਕ ਹੋਣਗੇ ਜਿਹੜੇ ਉੱਥੇ ਗਏ ਹੋਣਗੇ, ਉਹਨਾਂ ਨੇ ਉਹ ਕੂਪਨ ਲਿਆ ਹੋਣਾ, ਸਾਂਭਿਆ ਵੀ ਹੋਣਾ, ਤੇ ਅਗਲੀ ਵਾਰ ਉਹ ਗਏ ਹੋਣੇ ਆ। ਤੇ ਜਿਹੜੀ 2000 ਦੀ ਸ਼ਾਪਿੰਗ ਆ, ਉਹ ਕੱਪੜਾ 1000 ਰੁਪਏ ਦਾ ਮਸਾਂ ਹੀ ਹੋਊਗਾ।
ਜਾਣਗੇ ਵੀ।
ਪਰ ਉਹ ਟ੍ਰੈਂਡ ਸੀ, ਹੁਣ ਟ੍ਰੈਂਡਸ ਆ ਗਿਆ ਨਾ, ਉਹ ਟ੍ਰੈਂਡ ਆ ਕਿ ਕੁਛ ਨਾ ਕੁਛ ਚੋਗਾ ਪਾਉਂਗੇ, ਉਹ ਰੂੰਗਾ ਪਾਉਂਗੇ, ਤੇ ਫੇਰ ਉਹ ਕੰਮ
ਪਾਓਗੇ, ਫੇਰ ਉਹ ਕੰਮ ਹੋਊਗਾ। ਠੀਕ ਆ, ਤੇ ਹੁਣ ਅੱਗੇ ਆਪਾਂ ਚੱਲਦੇ ਚੱਲਦੇ ਇਹ ਤੇ ਹੋ ਗਏ ਆਪਣੇ ਦੂਜੇ ਟੌਪਿਕ। ਤੀਜਾ ਵਾਲਾ ਲਾਸਟ ਟੌਪਿਕ ਹੀ ਉਹ ਖਾਣ ਪੀਣ ਦੇ। ਖਾਣ ਪੀਣ ਦੀਆਂ ਵੀ ਦੁਕਾਨਾਂ ਵਿੱਚ ਬੜਾ ਡਿਫਰੈਂਸ ਆ, ਛੋਟੀਆਂ ਰੇਹੜੀਆਂ ਵਾਲੇ, ਹਾਂ, ਜਿਨ੍ਹਾਂ ਦਾ ਤਾਂ ਕਈਆਂ ਦਾ ਤਾਂ ਇਹ ਕਿ ਟੇਸਟ ਤੇ ਲੋਕ ਆਉਂਦੇ ਆ, ਜਿੱਦਾਂ ਹੁਣ ਅੰਮ੍ਰਿਤਸਰ ਕਈ ਟੇਸਟ ਵੀ ਆ ਕਿ ਛੋਟੀ ਰੇਹੜੀ ਦੀ ਵੀ ਦੁਕਾਨ ਟੇਸਟ ਵਧੀਆ ਹੋਣਾ ਤਾਂ ਭੀੜ ਬੜੀ ਲੱਗੀ ਰਹਿੰਦੀ ਆ, ਤੇ ਕਈ ਹੋਟਲਾਂ 'ਚ ਵੀ ਨਹੀਂ ਹੈਗਾ।
ਵੱਡੀਆਂ ਵਾਲੇ, ਹਾਂ।
ਇਹਨਾਂ ਵਿੱਚ ਕਿਵੇਂ ਡਿਫਰੈਂਸ਼ੀਏਟ, ਕਿੱਦਾਂ ਕਿੱਦਾਂ ਅੰਤਰ ਦੱਸੋਗੇ?
ਹੁਣ ਇਹਦੇ ਵਿੱਚ ਇੰਸਟਾਗ੍ਰਾਮ ਫਿਰ ਲੈ ਲਓ, YouTube ਫਿਰ ਲੈ ਲਓ। ਇਹ ਨਾ ਹੁਣ ਵਲੌਗ ਬਣਦੇ ਆ, ਫੂਡ ਵਲੌਗ ਵਾਲੇ ਲਈ ਇੱਕ ਅਲੱਗ ਨੇ, ਹਨਾ? ਜਿਹੜੇ ਜਾ ਕੇ ਉਹ ਰੇਹੜੀਆਂ ਤੇ ਜਾ ਕੇ ਬਣਾਉਂਦੇ ਆ, ਗੱਲਬਾਤ ਕਰਦੇ ਆ, ਉਹ ਫੇਮਸ ਹੋ ਜਾਂਦੇ ਆ।
ਗੱਲਬਾਤ ਕਰਦੇ ਹਨ,
ਹਨਾ? ਹੁਣ ਕਹੀਏ ਕਿ ਵੀ ਆਪਾਂ ਫਿਰ ਉਹ ਲੁਧਿਆਣੇ ਨੂੰ ਲੈ ਲੈਂਦੇ ਹਾਂ, ਚਲੋ। ਹੁਣ ਲੁਧਿਆਣੇ ਤੇ ਕਹਿੰਦੇ ਹੁੰਦੇ ਕਿ ਪੰਡਤ ਪਰੌਂਠਿਆਂ ਵਾਲਾ ਜਿਹੜਾ ਹੈਗਾ ਨਾ, ਉਹ ਬਹੁਤ ਮਸ਼ਹੂਰ ਆ।
ਬਹੁਤ ਮਸ਼ਹੂਰ ਹੈ।
ਵੀ ਉਹਦੇ ਪੰਡਤ ਦੇ ਪਰੌਂਠੇ ਖਾ ਕੇ ਦੇਖੋ ਤੁਸੀਂ। ਉਹ ਤੁਸੀਂ ਆਪਣੀ ਮਾਂ ਦੇ ਬਣੇ ਹੋਏ ਪਰੌਂਠਿਆਂ ਨੂੰ ਛੱਡ ਕੇ ਪੰਡਤ ਦੇ ਪਰੌਂਠੇ ਖਾਣ ਲਈ ਤੁਸੀਂ ਲੁਧਿਆਣੇ ਪਹੁੰਚ ਜਾਂਦੇ ਹੋ।
ਹਾਂਜੀ ਹਾਂਜੀ
ਹਨਾ? ਹੁਣ ਜਦੋਂ ਆਪਾਂ ਕਿਤੇ ਰੇਹੜੀ ਤੇ ਖਾਣਾ ਹੁੰਦਾ, ਆਪਾਂ ਇੱਕ ਸਟ੍ਰੇਟ ਫਾਰਵਰਡ ਕਹਿੰਦੇ ਹਾਂ, "ਅਰੇ ਭਈਆ, ਹੱਥ ਧੋ ਲੈਣਾ।"
बनाने से पहले हाथ धो लेना, ਗਲਵਜ਼ ਡਾਲੇ ਹੈ, ਗੋਲਗੱਪੇ ਬਣਾਉਣ ਵਾਲੇ ਕਹਿ ਦਿੰਦੇ ਵੀ ਗਲਵਜ਼ ਡਾਲੇ ਹੈ।
ਕਹਿ ਦਿੰਦੇ ਹਾਂ, ਹਾਂਜੀ, ਕਹਿ ਦਿੰਦੇ। ਹਾਂਜੀ, ਹਾਂ, ਬਿਲਕੁਲ।
ਹੁਣ ਆਪਾਂ ਉਹ ਚੀਜ਼ ਨੂੰ ਸਾਹਮਣੇ ਦੇਖਦੇ ਹਾਂ, ਲੇਕਿਨ ਜਦੋਂ ਆਪਾਂ ਕਿਤੇ ਰੈਸਟੋਰੈਂਟ ਵਗੈਰਾ 'ਚ ਜਾਂਦੇ ਹਾਂ, ਉੱਥੇ ਕਿਹੜੇ ਭਈਏ ਨੂੰ ਦੇਖਦੇ ਹਾਂ ਅਸੀਂ?
ਹਾਂਜੀ, ਬਿਲਕੁਲ।
ਉਹ ਅੰਦਰ ਹੀ ਪਤਾ ਨਹੀਂ ਕੀ ਕੁਛ ਕਰੀ ਜਾਂਦੇ ਆ। ਅਸੀਂ ਤਾਂ ਬਸ ਆਰਾਮ ਨਾਲ ਕੁਰਸੀਆਂ 'ਤੇ ਬਹਿ ਗਏ, ਏਸੀ 'ਚ ਬੈਠ ਗਏ ਆ, ਅੱਗੇ ਆਪਣੇ LED ਲੱਗੀ, ਗਾਣੇ ਗੂਣੇ ਲੱਗੇ ਹੋਏ ਆ, ਕੁਛ ਆਪਾਂ ਛੋਟੀਆਂ ਵੀਡੀਓਜ਼ ਬਣਾ ਲਈਆਂ, ਫੋਟੋ ਕਲਿੱਕਸ ਕਰ ਲਈਆਂ, ਆਪਣੇ ਸਰ ਨੂੰ ਦੱਸ ਦਿੱਤਾ ਕਿ ਅੱਜ ਅਸੀਂ ਇੱਥੇ ਬੈਠ ਕੇ ਲੰਚ ਕਰਨ ਲੱਗੇ ਹਾਂ ਜਾਂ ਅਸੀਂ ਫਾਸਟ ਫੂਡ ਖਾਣ ਬਣ ਰਿਹਾ।
ਹਾਂਜੀ, ਹਾਂਜੀ। ਲੰਚ ਕਰ ਲਿਆ, ਪਿੱਛੋਂ ਜੋ ਬਣਦਾ ਉਹਦਾ ਨਹੀਂ ਆਪਾਂ ਨੂੰ ਪਤਾ। ਠੀਕ ਆ।
ਉਹ ਆਇਆ, ਉਹਨੇ ਆਪਣੇ ਸਾਹਮਣੇ ਪੇਸ਼ ਕਰਤਾ, ਕੁਛ ਖਾ ਲਿਆ, ਕੁਛ ਛੱਡਤਾ, ਠੀਕ ਹੈ, ਬਿੱਲ ਆਇਆ, ਬਿੱਲ ਦਿੱਤਾ ਤੇ ਆਪਾਂ ਚਲੇ ਗਏ।
ਹਾਂਜੀ, ਹਾਂਜੀ, ਆਪਾਂ ਖਾ ਕੇ ਆ ਗਏ।
ਉਹ ਹੁਣ ਜੇ ਕਹੀਏ ਕਿ ਹਾਈਜੈਨਿਕ ਆਪਾਂ ਕੀ ਖਾਧਾ, ਸਾਨੂੰ ਪਤਾ ਹੀ ਨਹੀਂ।
ਹਾਂਜੀ, ਬਿਲਕੁਲ।
ਉਹ 'ਚ ਕੀ ਪਾਇਆ ਸੀ ਸਾਨੂੰ ਪਤਾ ਹੀ ਨਹੀਂ।
ਇਹ ਵੀ ਨਹੀਂ ਪਤਾ।
ਉਹ ਇਹ ਵੀ ਨਹੀਂ ਪਤਾ ਕਿ ਉਹ ਫਰੈਸ਼ ਸੀਗਾ ਕਿ ਉਹ ਪੁਰਾਣਾ ਪਿਆ ਹੋਇਆ ਸੀ, ਇਹ ਵੀ ਨਹੀਂ ਪਤਾ।
ਪੁਰਾਣਾ ਪਿਆ ਸੀ, ਇਹ ਵੀ ਨਹੀਂ ਪਤਾ।
ਠੀਕ ਹੈ, ਉਹ ਤਾਂ ਹੁਣ ਬਾਅਦ 'ਚ ਜਦੋਂ ਸਾਡੀ ਬਾਡੀ 'ਤੇ ਕਿਸੇ ਦਾ ਉਸ ਚੀਜ਼ ਦਾ ਅਸਰ ਹੋਏਗਾ ਤਾਂ ਸਾਨੂੰ ਤਾਂ ਪਤਾ ਲੱਗੇਗਾ।
ਹਾਂਜੀ, ਹਾਂਜੀ,
ਫਿਰ ਹੁਣ ਜਿਹੜਾ ਛੋਟਾ ਉਹ ਗੋਲਗੱਪੇ ਵਾਲਾ ਜਾਂ ਚਾਟ ਵਾਲਾ ਜਾਂ ਟਿੱਕੀ ਵਾਲਾ, ਅਸੀਂ ਉਹਨੂੰ ਗਲਤ ਨਹੀਂ ਕਹਿ ਰਹੇ।
ਹਾਂਜੀ। ਨਹੀਂ ਨਹੀਂ।
ਹੁਣ ਉਹ ਵੀ ਦਿਹਾੜੀਦਾਰ ਬੰਦਾ, ਉਹਨੇ ਵੀ ਸ਼ਾਮ ਨੂੰ ਆਪਣੇ ਘਰ ਪੈਸਾ ਲੈ ਕੇ ਜਾਣਾ ਮਾੜਾ ਮੋਟਾ, ਤੇ ਕਿਉਂ ਨਾ ਅਸੀਂ ਉਹਨੂੰ ਤਰਜੀਹ ਦੇਈਏ?
ਬਿਲਕੁਲ, ਬਿਲਕੁਲ।
ਜੇ ਉਹਦੇ 'ਚ ਕੋਈ ਗਲਤੀ ਹੈ, ਉਹਦੇ ਇੰਪਰੂਵ ਵੀ ਕਰੂਗਾ ਉਹ।
ਉਹ ਆਪਾਂ ਸਾਹਮਣੇ ਉਹਨੂੰ ਟੋਕ ਦਿੰਦੇ ਆ ਕਿ ਭਾਈ ਆਹ ਚੀਜ਼ ਗਲਤ ਆ, ਉਹ ਕਈ ਕਰ ਵੀ ਲੈਂਦੇ ਆ ਕੰਮ, ਹਨਾ।
ਉਹਨੂੰ ਸਾਹਮਣੇ ਟੋਕ ਦਾਂਗੇ, ਗਲਤ ਆ, ਹਾਂ ਹਾਂ।
ਤੇ ਇੱਥੇ ਇਹ ਵੀ ਗੱਲ ਆਉਂਦੀ ਕਿ ਜੋ ਆਪਾਂ ਖਾਂਦੇ ਆ ਰੇਹੜੀ ਤੋਂ, ਠੇਲੇ ਤੋਂ ਜਾਂ ਛੋਟੀਆਂ ਦੁਕਾਨਾਂ ਤੋਂ, ਆਪਣੇ ਸਾਹਮਣੇ ਬਣਦਾ ਹੁੰਦਾ ਵਾ।
ਹੂੰ
ਤੇ ਜੇ ਕੋਈ ਆਪਾਂ ਨੂੰ ਗਲਤ ਲੱਗਦਾ, ਆਪਾਂ ਟੋਕ ਵੀ ਦਿੰਦੇ ਆ, ਕਈ ਵਾਰ ਆਪਾਂ ਮਨਾ ਵੀ ਕਰ ਦਿੰਦੇ ਵੀ ਯਾਰ ਨਹੀਂ ਹੁਣ ਨਹੀਂ ਖਾਣਾ, ਤੂੰ ਜੇ ਮਤਲਬ ਗੰਦਾ ਲੱਗਣ ਡਿਆ ਸਾਨੂੰ।
ਹੂੰ ਹੂੰ ਹੂੰ।
ਪਰ ਆਪਾਂ ਹੋਟਲਾਂ ਤੇ ਜਾ ਕੇ ਇਹ ਚੀਜ਼ਾਂ ਨਹੀਂ ਕਰ ਸਕਦੇ।
ਹਾਂ, ਉਹਦੇ 'ਚ ਇਹ ਵੀ ਲੋਕੇਸ਼ਨ ਪਾ ਪਾ ਕੇ ਦੱਸਦੇ ਆ ਸੁਸਾਇਟੀ ਵਿੱਚ ਕਿ ਅੱਜ ਮੈਂ ਇੱਥੇ ਬਸ ਇਹ ਬ੍ਰੇਕਫਾਸਟ ਕੀਤਾ, ਇੱਥੇ ਮੈਂ ਲੰਚ ਕੀਤਾ, ਤੇ ਮੈਂ ਸਨੈਕਸ ਲਏ।
ਹਾਂਜੀ, ਹਾਂਜੀ, ਬਿਲਕੁਲ।
ਉਹ ਆਪਾਂ ਉੱਥੇ ਦੱਸਦੇ ਪਏ ਆ। ਹੁਣ ਆਪਾਂ ਕੋਲਡ ਡਰਿੰਕ ਦੀ ਬੋਤਲ ਤਾਂ ਆਪਾਂ ਛੋਟੀ ਦੁਕਾਨਦਾਰ ਤੋਂ ਵੀ ਲੈ ਲੈਂਦੇ ਹਾਂ, ਪਰ ਅਸੀਂ ਥਮਸ ਅਪ ਜਾਂ ਕੋਕ ਜਾਂ ਪੈਪਸੀ ਅਸੀਂ ਉੱਥੇ ਬੈਠ ਕੇ ਪੀਂਦੇ ਹਾਂ।
ਹਾਂਜੀ ਹਾਂਜੀ।
ਜਿਹੜੀ ਬੋਤਲ 20 ਰੁਪਏ ਦੀ, ਉਹ ਸਾਨੂੰ 50 ਰੁਪਏ ਦੀ ਮਿਲਦੀ ਪਈ ਹੈ।
50 ਰੁਪਏ ਦੀ ਮਿਲਦੀ ਹੈ। ਉਹੀ ਉਹਨਾਂ ਨੇ ਫਿਰ ਦੁਕਾਨਾਂ ਵਾਲਿਆਂ ਨੇ ਆਪਣਾ ਦੁਕਾਨ ਦਾ ਖਰਚਾ, ਫਰਨੀਚਰ ਦਾ, ਜਿਹੜੇ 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 ਜੌਬ ਤੇ ਲੱਗੇ ਹੁੰਦੇ ਉਹਨਾਂ ਦਾ ਵੀ ਖਰਚਾ ਕੱਢਣਾ ਹੁੰਦਾ, ਸਾਰਾ ਕੁਝ ਉਹਦੇ ਵਿੱਚੋਂ ਕੱਢਣਾ ਹੁੰਦਾ ਵਾ।
ਹਾਂ। ਹੂੰ। ਹਾਂ, ਸਾਰੇ ਖਰਚੇ ਕੱਢਣੇ ਆ। ਤੇ ਫਿਰ ਖਰਚੇ ਹੁਣ ਅਸੀਂ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਨ ਵਾਲੇ, ਅਸੀਂ ਕਿਹੜਾ ਹਾਈ ਫਾਈ ਹੈਗੇ ਆ, ਤੇ ਅਸੀਂ ਕਿਉਂ ਉੱਥੇ ਜਾ ਕੇ ਖਰਚੇ ਦੇਈਏ ਜਦ ਸਾਡਾ ਛੋਟੇ ਦੁਕਾਨਦਾਰ ਕੋਲ ਚੱਲਦਾ ਪਿਆ ਕੰਮ, ਅਸੀਂ ਕਿਉਂ ਜਾਈਏ?
ਬਿਲਕੁਲ, ਹਾਂਜੀ, ਹਾਂਜੀ, ਬਿਲਕੁਲ।
ਠੀਕ ਹੈ ਨਾ? ਤੇ ਅਸੀਂ ਆਪਣੇ ਬੱਚਿਆਂ ਨੂੰ ਵੀ ਸਮਝਾਵਾਂਗੇ ਕਿ ਜੋ ਤੁਸੀਂ ਰੁਜ਼ਗਾਰ ਕਰ ਰਹੇ ਹੋ, ਕੰਮ ਕਰ ਰਹੇ ਹੋ, ਇੰਨੀ ਮਿਹਨਤ ਨਾਲ ਪੈਸਾ ਕਮਾਉਂਦੇ ਹੋ, ਉਸ ਪੈਸੇ ਨੂੰ ਯੂਟੀਲਾਈਜ਼ ਕਰਨ ਲਈ ਛੋਟੇ ਤਬਕੇ ਤੱਕ ਹੀ ਰਹੋ, ਇੰਨੇ ਉੱਪਰ ਤੱਕ ਨਾ ਜਾਓ।
ਹਾਂਜੀ, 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 ਬਿਲਕੁਲ।
ਤੇ ਦੂਸਰੇ ਨੰਬਰ ਤੇ ਜਿਹੜਾ ਮਲਟੀਨੈਸ਼ਨਲ ਕੰਪਨੀਜ਼ ਆ ਰਹੀਆਂ ਨੇ, ਉਹਨਾਂ ਕੰਪਨੀਜ਼ ਨੂੰ ਪ੍ਰਮੋਟ ਕੌਣ ਕਰ ਰਿਹਾ, ਤਰਜੀਹ ਤੇ ਕੌਣ ਰਿਹਾ?
ਹਾਂਜੀ,
ਅਸੀਂ ਦੇ ਰਹੇ, ਕਿਉਂਕਿ ਅਸੀਂ ਆਪਣੇ ਲੋਕਲ ਨੂੰ ਛੱਡ ਕੇ ਆਪਣੇ ਬਾਹਰਲਿਆਂ ਨੂੰ ਪੈਸਾ ਦੇਈ ਜਾਂਦੇ ਹਾਂ।
ਹਾਂਜੀ ਹਾਂਜੀ, ਹਾਂਜੀ, ਬਿਲਕੁਲ,
ਤਾਂ ਆਪਾਂ ਬਾਹਰਲਿਆਂ ਨੂੰ ਪੈਸਾ ਕਿਉਂ ਦਿੰਦੇ ਪਏ ਹਾਂ?
ਬਿਲਕੁਲ,
ਕੱਪੜਾ ਹੀ ਹੈ, ਕੱਪੜਾ ਤਾਂ ਆਪਾਂ ਇੱਥੇ ਲੋਕਲ ਵੀ ਪਾ ਸਕਦੇ ਹਾਂ।
ਬਿਲਕੁਲ।
ਸਾਡੀ ਹੌਜਰੀ ਕਿਉਂ ਬੰਦ ਹੋ ਰਹੀ ਹੈ? ਇਸ ਲਈ ਬੰਦ ਹੋ ਰਹੀ ਹੈ ਕਿਉਂਕਿ ਕੱਪੜਾ ਬਾਹਰੋਂ ਆਉਣ ਲੱਗ ਗਿਆ, ਅਸੀਂ ਬਸ ਉਹ ਪਾਉਂਦੇ ਹਾਂ ਕਿਉਂਕਿ ਸਾਡੀ ਫੈਸ਼ਨ ਦੇ ਦੌਰ 'ਚ ਆ।
ਹਾਂਜੀ, ਬਿਲਕੁਲ।
ਤਾਂ ਫੈਸ਼ਨ ਦਾ ਦੌਰ ਰਹਿੰਦਾ ਵੀ ਥੋੜ੍ਹੇ ਟਾਈਮ ਤੱਕ ਆ।
ਠੀਕ। ਤੇ ਮੈਮ ਹੁਣ ਜਾਂਦੇ ਜਾਂਦੇ ਲਾਸਟ ਗੱਲ ਕਰਾਂਗੇ ਕਿ ਮੈਮ ਹੁਣ ਤੁਸੀਂ ਇਹ ਜਿਹੜੇ ਟੌਪਿਕ ਤੇ ਵਿਸ਼ੇ ਤੇ ਆਪਣੀ ਗੱਲ ਹੋਈ ਆ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਕੋਈ ਨਸੀਹਤ, ਕੋਈ ਤਰਜੀਹ ਦੇਣਾ ਚਾਹੁੰਦੇ ਹੋ ਤੇ ਪਲੀਜ਼।
ਹਰ ਜਿਹੜੀ ਅਸੀਂ ਗੱਲ ਕੀਤੀ ਉਸ 'ਚ ਨਸੀਹਤ ਹੀ ਸੀਗੀ ਕਿ ਉਹੀ ਆਜੋ ਆਪਣੇ ਜਿਹੜੇ ਪੁਰਾਣੇ ਸਾਡੇ ਬਜ਼ੁਰਗ ਸੀ, ਜਿਹੜੇ ਹੱਟੀਆਂ ਖੋਲ੍ਹੀ ਬੈਠੇ ਨੇ, ਉਹਨਾਂ ਕੋਲ ਜਾ ਕੇ ਹੀ ਜੋ ਆਪਣਾ ਘਰ ਦਾ ਸਮਾਨ ਹੈਗਾ ਉਹ ਲਓ, ਨਾਲੇ ਪਿਆਰ ਲਓ, ਨਾਲੇ ਹਾਲ ਚਾਲ ਪੁੱਛੋ ਤੇ ਨਾਲੇ ਦੱਸੋ, ਤੇ ਨਾਲ ਦੀ ਨਾਲ ਉਹਨਾਂ ਕੋਲ ਥੋੜ੍ਹਾ ਜਿਹਾ ਰੁੰਗਾ ਵੀ ਲਓ, ਤੇ ਨਾਲੇ ਉਹਦੇ ਕੋਲ ਆਪਣੇ ਦਾਦੇ ਬਾਰੇ ਪੁੱਛੋ, ਪਾਪਾ ਬਾਰੇ ਪੁੱਛੋ ਕਿ ਅੰਕਲ ਜੀ ਉਹ ਆਉਂਦੇ ਹੁੰਦੇ ਸੀ, ਉਹ ਕੀ ਕਹਿੰਦੇ ਹੁੰਦੇ ਸੀਗੇ, ਤੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਅੱਜ ਵੀ ਤੁਹਾਡੇ ਅੰਦਰ ਘਰ ਕਰ ਜਾਣਗੀਆਂ।
ਹਾਂਜੀ। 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 ਨਾਲੇ ਦੱਸੋ। ਹਾਂਜੀ। ਦਾਦੇ, ਹਾਂਜੀ। ਬਿਲਕੁਲ।
ਬਾਕੀ ਸਮਾਜ ਦੇ ਵਿੱਚ ਰਹਿ ਰਹੇ ਆ, ਸਮਾਜ ਦੇ ਵਿੱਚ ਜਿਹੜੇ ਲੋਕ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਉਹਨਾਂ ਦੇ ਕਾਰੋਬਾਰ ਨੂੰ ਚਲਾਈਏ, ਨਾ ਕਿ ਮਲਟੀਨੈਸ਼ਨਲ ਕੰਪਨੀਜ਼ ਨੂੰ ਚਲਾਈਏ।
ਹਾਂਜੀ।
ਮਲਟੀਨੈਸ਼ਨਲ ਕੰਪਨੀ ਨੇ ਸਾਨੂੰ ਕੁਛ ਨਹੀਂ ਦੇਣਾ, ਸਮਾਜ ਨੇ ਸਾਨੂੰ ਬਹੁਤ ਕੁਝ ਦੇ ਜਾਣਾ।
ਬਹੁਤ ਕੁਝ ਦੇਣਾ।
ਤੇ ਅਸੀਂ ਸਮਾਜ ਤੋਂ ਲੈਣਾ, ਨਾ ਕਿ ਅਸੀਂ ਕੰਪਨੀਆਂ ਤੋਂ ਕੁਛ ਲੈਣਾ।
ਬਿਲਕੁਲ।
ਕੰਪਨੀ ਨੇ ਸਾਨੂੰ ਕੁਛ ਨਹੀਂ ਦੇਣਾ ਗਾ।
ਹਾਂਜੀ।
ਸੋ that ਮੈਂ ਇਹੀ ਕਹੂੰਗੀ ਕਿ ਜ਼ਿਆਦਾ ਤੋਂ ਜ਼ਿਆਦਾ ਆਪਣੇ ਸਮਾਜ ਵਿੱਚ ਜਿਹੜੇ ਸਾਡੇ ਆਸ ਪੜੋਸ 'ਚ ਰਹਿ ਰਹੇ ਆ, ਜਿਨ੍ਹਾਂ ਦੇ ਕੰਮ ਚੱਲ ਰਹੇ ਆ, ਉਹਨਾਂ ਦੇ ਕੰਮਾਂ ਨੂੰ ਹੀ ਵਧਾਓ, ਉਹਨਾਂ ਦੇ ਘਰ ਵਿੱਚ ਰੁਜ਼ਗਾਰ ਦੇ ਸਾਧਨ ਵਧੀਆ ਰੱਖੋ। ਮਲਟੀਨੈਸ਼ਨਲ ਕੰਪਨੀਜ਼ ਨੂੰ ਤਰਜੀਹ ਨਾ ਦਿਓ। ਜਿੱਥੇ ਲੱਗਦਾ ਕਿ ਇਹ ਚੀਜ਼ ਆਪਾਂ ਨੂੰ ਇੱਥੇ ਨਹੀਂ ਮਿਲ ਸਕਦੀ ਗੀ, ਉੱਥੇ ਆਪਾਂ ਉਹ ਕੰਪਨੀ 'ਚ ਜਾਣ ਦੀ ਕੋਸ਼ਿਸ਼ ਕਰੀਏ, ਨਾ ਕਿ ਆਪਾਂ ਹਰ ਚੀਜ਼, ਨਿੱਕੀ ਮੋਟੀ ਚੀਜ਼ ਵੀ ਲੈਣੀ, ਚਲੋ ਕੰਪਨੀ ਚੱਲਦੇ ਹਾਂ, ਚਲੋ ਮਾਲ 'ਚ ਚੱਲਦੇ ਹਾਂ, ਉਹ ਜਿਹਾ ਕੁਛ ਅਸੀਂ ਨਹੀਂ ਕਰਨਾ।
ਜਾਣ ਦੀ ਕੋਸ਼ਿਸ਼, ਹਾਂਜੀ ਬਿਲਕੁਲ। ਹਾਂਜੀ ਹਾਂਜੀ ਠੀਕ।
ਇਹੀ ਕਹੂੰਗੀ। ਬਾਕੀ ਪ੍ਰਭਜੋਤ ਬਹੁਤ ਵਧੀਆ ਐਫਰਟ ਕਰ ਰਿਹਾ, ਬਹੁਤ ਵਧੀਆ ਲੱਗਦਾ ਇਹਦੇ ਨਾਲ ਗੱਲਬਾਤ ਕਰਕੇ, ਤੇ ਇਸੇ ਤਰ੍ਹਾਂ ਹੀ ਜਿਹੜੀ ਵਿਚਾਰ ਚਰਚਾ ਸਾਡੀ ਚੱਲਦੀ ਆ ਉਹ ਚੱਲਦੀ ਰਹੇ।
Thank you. ਹਾਂਜੀ। ਹਾਂਜੀ।
ਜੇ ਤੁਹਾਡਾ ਵੀ ਕੋਈ ਸੁਝਾਅ ਹੋਵੇ ਜਾਂ ਕੁਛ ਵੀ ਹੈਗਾ ਵੀ ਆਪਾਂ ਇਹ ਕਵਾਂਗੇ ਕਿ ਕੋਈ ਟੌਪਿਕਸ ਹੁੰਦੇ ਆ,
ਹਾਂਜੀ। ਕੋਈ ਟੌਪਿਕ ਦੇਣਾ ਚਾਹੁੰਦੇ ਹੋ ਜਾਂ ਕੋਈ ਤੁਹਾਡੇ ਸਾਹਮਣੇ ਕੋਈ ਇਹੋ ਜਿਹਾ ਸੋਸ਼ਲ ਇਸ਼ੂ ਆ ਜਿਹਦੇ ਤੇ ਗੱਲ ਹੋਣੀ ਚਾਹੀਦੀ ਆ, ਤੇ ਉਹ ਸਾਨੂੰ ਕਮੈਂਟਾਂ ਵਿੱਚ ਦੱਸ ਦਿਆ ਕਰੋ। ਅਸੀਂ ਉਸ ਬਾਰੇ ਰਿਸਰਚ ਕਰਕੇ, ਆਪਣੀ ਟੀਮ ਨਾਲ ਗੱਲਬਾਤ ਕਰਕੇ, ਉਸ ਚੀਜ਼ ਤੇ ਆਪਣਾ ਜੋ ਵੀ ਆਪਣਾ ਮਟੀਰੀਅਲ, ਰਾਅ ਮਟੀਰੀਅਲ ਇਕੱਠਾ ਕਰਕੇ, ਸਾਰੇ ਲੋਕਾਂ ਦੀ ਸਲਾਹ ਕਰਕੇ ਉਸ ਚੀਜ਼ ਤੇ ਵੀਡੀਓ ਬਣਾਇਆ ਕਰਾਂਗੇ। ਤੇ ਇਦਾਂ ਹੀ ਸਾਡੇ ਨਾਲ ਜੁੜੇ ਰਹੋ, ਸਾਡਾ ਚੈਨਲ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਆਪਣੇ ਯਾਰਾਂ ਬੇਲੀਆਂ ਨਾਲ ਸਾਂਝਾ ਕਰੋ। ਬਹੁਤ ਬਹੁਤ ਧੰਨਵਾਦ ਜੀ। Mannat Dil Se।
ਸਤਿ ਸ਼੍ਰੀ ਅਕਾਲ।